ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਮੈਨੂੰ ਪਤਾ ਨਹੀਂ ਵੀਡੀਓ ਬੜੀ ਵਧੀਆ ਲੱਗੀ ਤੇ ਮੇਰਾ ਦਿਲ ਕੀਤਾ ਕਿ ਤੁਹਾਡੇ ਨਾਲ ਸ਼ੇਅਰ ਕਰਾਂ। ਆਹ ਜਿਹੜਾ ਬਾਬਾ, ਇਹ ਹੈਗਾ ਹਰਿਆਣੇ ਦਾ। ਇਹ ਪਿਛਲੇ ਚਾਲੀ ਸਾਲ ਤੋਂ ਸੀਖਾਂ ਦੀਆਂ ਜਿਹੜੀਆਂ ਡੱਬੀਆਂ ਹੁੰਦੀਆਂ ਉਹਨਾਂ ਨੂੰ ਇਕੱਠੇ ਕਰ ਰਿਹਾ ਤੇ ਇਹਦੇ ਕੋਲੇ ਇਸ ਟਾਈਮ ਸਾਢੇ ਛੇ ਸੌ ਤੋਂ ਉੱਪਰ ਸੀਖਾਂ ਦੀਆਂ ਡੱਬੀਆਂ ਨੇ। ਤੇ ਇਹ ਕਹਿੰਦਾ ਇਹਦੇ ਵੱਟੇ ਇਹਨੂੰ ਕੋਈ ਬੰਦਾ ਨਵਾਂ ਮੋਟਰਸਾਈਕਲ ਜਾਂ ਸਕੂਟਰ ਦੇਣ ਦੀ ਗੱਲ ਕਰਦਾ ਸੀ ਵੀ ਇਹ ਡੱਬੀਆਂ ਮੈਨੂੰ ਦੇ ਦੇ, ਪਰ ਇਹ ਕਹਿੰਦਾ ਵੀ ਕਿਉਂਕਿ ਮੇਰੀ ਇਹ ਕਲੈਕਸ਼ਨ ਆ, ਇਸ ਕਰਕੇ ਮੈਂ ਹਾਮੀ ਨਹੀਂ ਭਰੀ। ਸ਼ੌਂਕ ਕਿਸੇ ਵੀ ਚੀਜ਼ ਦਾ ਹੋ ਸਕਦਾ, ਪਰ ਵਾਕਈ ਯਾਰ ਕਮਾਲ ਦੀ ਚੀਜ਼ ਆ। ਬਹੁਤ ਪੁਰਾਣੀ ਤੋਂ ਪੁਰਾਣੀ ਡੱਬੀ ਵੀ ਇਹਦੇ ਕੋਲੇ, ਬਾਬੇ ਕੋਲੇ ਪਈ ਆ ਤੇ ਨਵੀਂ ਤੋਂ ਨਵੀਂ ਵੀ। ਹੁਣ ਦੇਖੋ, ਇੱਕ ਟਾਈਮ ਜੇ ਆਪਾਂ ਦੇਖੀਏ, ਉਹ ਕਹਿੰਦਾ ਵੀ ਜਦੋਂ ਪੰਜ ਪੈਸੇ ਦੀ, ਦਸ ਪੈਸੇ ਦੀ ਡੱਬੀ ਸੀਗੀ, ਉਸ ਸਮੇਂ ਤੋਂ ਡੱਬੀਆਂ ਖਰੀਦਦਾ ਤੇ ਇੱਕ ਟਾਈਮ ਉਹ ਡੱਬੀਆਂ ਦਾ ਕੋਈ ਮੁੱਲ ਨਹੀਂ ਸੀ, ਪਰ ਅੱਜ ਦੀ ਡੇਟ ਦੇ ਵਿੱਚ ਇਹ ਜਿਹੜੇ ਹਿਸਾਬ ਨਾਲ ਕਲੈਕਸ਼ਨ ਕੀਤੀ ਹੋਈ ਆ, ਕਲੈਕਸ਼ਨ ਕਿਸੇ ਵੀ ਚੀਜ਼ ਦੀ ਤੁਸੀਂ ਕਰਨੀ ਸ਼ੁਰੂ ਕਰ ਦਿਓ, ਇੱਕ ਸਮਾਂ ਇੱਦਾਂ ਦਾ ਆਉਂਦਾ ਵੀ ਉਹ ਤੁਹਾਡੀ ਕੀਤੀ ਹੋਈ ਕਲੈਕਸ਼ਨ ਉਹ ਬਹੁਤ ਜ਼ਿਆਦਾ ਰੁਪਈਏ ਦੀ ਹੋ ਜਾਂਦੀ ਆ। ਸੋ ਇਹ ਵੀ ਇੱਕ ਬਹੁਤ ਵਧੀਆ ਸ਼ੌਂਕ ਆ, ਪਾਲਣਾ ਚਾਹੀਦਾ ਬੰਦੇ ਨੂੰ। ਕਿਸੇ ਵੀ ਚੀਜ਼ ਦੀ ਕਲੈਕਸ਼ਨ ਕਰਨੀ ਸ਼ੁਰੂ ਕਰੋ, ਉਹ ਇੱਕ ਸਮੇਂ ਤੇ ਆ ਕੇ ਤੁਹਾਨੂੰ ਤੁਹਾਡਾ ਨਾਂ ਵੀ ਹੁੰਦਾ ਤੇ ਤੁਹਾਨੂੰ ਉਹ ਚੀਜ਼ ਪੈਸੇ ਵੀ ਦੇ ਕੇ ਜਾਂਦੀ ਆ। ਧੰਨਵਾਦ।